ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਾਲਕ ਦੇ ਪਕੌੜੇ ਬਣਾਉਣੇ ਆਪਾਂ ਦੋ ਤਰ੍ਹਾਂ ਨਾਲ ਬਣਾਉਣੇ ਆ ਤੇ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ, ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੇ ਆ। ਤੇ ਆਜੋ ਆਪਾਂ ਸ਼ੁਰੂ ਕਰੀਏ। ਇਹਦੇ ਵਾਸਤੇ ਆਪਾਂ ਇੱਕ ਬੜੇ ਭਾਂਡੇ 'ਚ ਲਿਆ ਜੀ ਬੇਸਣ। ਇਹ ਲਈ ਆਪਾਂ ਅਜਵੈਣ, ਥੋੜਾ ਜਿਹਾ ਬੇਕਿੰਗ ਸੋਡਾ, ਲਾਲ ਮਿਰਚ, ਨਮਕ ਤੇ ਜੀਰਾ। ਇੱਧਰ ਆਪਾਂ ਉਬਲੇ ਹੋਏ ਆਲੂ ਮੈਸ਼ ਕਰ ਲਏ, ਥੋੜਾ ਜੀਰਾ, ਥੋੜਾ ਨਮਕ, ਹਰਾ ਧਨੀਆ, ਹਰੀ ਮਿਰਚ ਤੇ ਪਿਆਜ਼। ਤੇ ਇਹਨਾਂ ਚੀਜ਼ਾਂ ਦੇ ਨਾਲ ਆਪਾਂ ਜਿਹੜੇ ਤਿਆਰ ਕਰਨੇ ਆ ਪਕੌੜੇ। ਤੇ ਪਾਲਕ ਦੇ ਜਿਹੜੇ ਪੱਤੇ ਆਪਾਂ ਵੱਡੇ ਵੀ ਆਪਣੇ ਕੋਲ, ਛੋਟੇ ਵੀ ਆ, ਦੋ ਤਰ੍ਹਾਂ ਦੇ ਆਪਾਂ ਪਕੌੜੇ ਬਣਾਵਾਂਗੇ। ਵੱਡੇ ਜਿਹੜੇ ਇਹਨਾਂ ਦੇ ਅਲੱਗ ਬਣਾਵਾਂਗੇ, ਛੋਟਿਆਂ ਦੇ ਅਲੱਗ ਬਣਾਵਾਂਗੇ। ਬਹੁਤ ਹੀ ਸੌਖਾ ਤਰੀਕਾ ਆ, ਬਹੁਤ ਹੀ ਟੇਸਟੀ ਬਣਦੇ ਆ, ਬੜੇ ਸੋਹਣੇ ਦੇਖਣ ਨੂੰ ਲੱਗਦੇ ਆ। ਕੋਈ ਵੀ ਗੈਸਟ ਆਂਦਾ, ਤੁਸੀਂ ਜਿਹੜੇ ਇਸ ਤਰ੍ਹਾਂ ਬਣਾ ਕੇ ਦੇ ਸਕਦੇ ਆ ਪਾਲਕ ਦੇ ਪਕੌੜੇ। ਹੁਣ ਇਹਦੇ ਵਿੱਚ ਵੀ ਆਪਾਂ ਹਰਾ ਧਨੀਆ ਥੋੜ੍ਹਾ ਜਿਹਾ ਪਾ ਲਿਆ, ਬੇਸਣ ਦੇ ਵਿੱਚ ਵੀ। ਇਹਨੂੰ ਆਪਾਂ ਪਹਿਲਾਂ ਸੁੱਕਾ ਮਿਕਸ ਕੀਤਾ ਤੇ ਫਿਰ ਆਪਾਂ ਇਹਨੂੰ ਪਾਣੀ ਪਾ ਕੇ ਐਨ ਵਧੀਆ ਤਰੀਕੇ ਦੇ ਨਾਲ ਇਹਨੂੰ ਜਿਹੜਾ ਆਪਾਂ ਮਿਕਸ ਕਰਨਾ। ਇਹਦੀਆਂ ਡਲੀਆਂ ਜਿਹੜੀਆਂ ਸਾਰੀਆਂ ਖਤਮ ਕਰ ਦੇਣੀਆਂ ਆ। ਤੇ ਪਹਿਲਾਂ ਆਪਾਂ ਜਿਹੜਾ ਆ ਬੇਸਣ ਨੂੰ ਰਲਾ ਕੇ ਰੱਖ ਲੈਂਦੇ ਆ, ਫਿਰ ਆਪਾਂ ਕਰਦੇ ਅਗਲਾ ਕੰਮ। ਤੇਲ ਆਪਾਂ ਘੱਟ ਸੇਕ ਦੇ ਉੱਤੇ ਜਿਹੜਾ ਗਰਮ ਰੱਖਿਆ ਆ। ਪਾਲਕ ਦੇ ਪਕੌੜੇ ਆਪਾਂ ਸਾਰੇ ਬਣਾਉਣੇ ਆ ਤੇ ਸੌਖੇ ਤਰੀਕੇ ਨਾਲ ਬਣਾ ਕੇ ਖਾ ਲੈਂਦੇ ਆ। ਤੇ ਪਰ ਇਸ ਤਰ੍ਹਾਂ ਤੁਸੀਂ ਬਣਾਉਂਗੇ ਨਾ ਤੇ ਬਹੁਤ ਹੀ ਜਿਹੜਾ ਵਧੀਆ ਬਣੂਗੇ। ਸੀਕਰੇਟ ਤਰੀਕਾ ਆ ਇਹ ਤੇ ਅਲੱਗ ਜਿਹਾ ਤਰੀਕੇ ਦੇ ਨਾਲ ਆਪਾਂ ਇਹ ਬਣਾਉਣੇ ਆ। ਤੇ ਚੀਜ਼ ਆਪਣੇ ਕੋਲ ਉਹੀ ਆ, ਬੇਸਣ ਵੀ ਉਹੀ, ਆਲੂ ਉਹੀ, ਪਾਲਕ ਉਹੀ ਆ। ਠੀਕ ਹੈ ਜੀ, ਆਪਾਂ ਬਣਾਉਣ ਦਾ ਤਰੀਕਾ ਜਿਹੜਾ ਬਦਲਣਾ। ਆਲੂ, ਪਿਆਜ਼, ਮਿਰਚ, ਨਮਕ ਸਾਰਾ ਕੁਝ ਆਪਾਂ ਮਿਕਸ ਕਰ ਲਿਆ। ਪਾਲਕ ਦੇ ਜਿਹੜੇ ਬੜੇ ਪੱਤੇ ਆ, ਉਹਨਾਂ ਦੇ ਉੱਤੇ ਆਪਾਂ ਪਹਿਲਾਂ ਇੱਦਾਂ ਚੰਗੀ ਤਰ੍ਹਾਂ ਭਰ ਕੇ ਆਲੂ ਦਾ ਜਿਹੜਾ ਆ ਮਿਸ਼ਰਣ ਇਹ ਆਪਾਂ ਰੱਖ ਲੈਣਾ, ਸਵਾਰ ਕੇ ਇੱਦਾਂ ਫਿਲ ਕਰਨਾ ਇਹਨੂੰ ਚੰਗੀ ਤਰ੍ਹਾਂ। ਬੜੇ ਪੱਤਿਆਂ ਨੂੰ ਜਿਹੜਾ ਪਹਿਲਾਂ ਆਪਾਂ ਇਹਨਾਂ ਦੇ ਤਿਆਰ ਕਰਦੇ ਹਾਂ ਜੀ। ਤੇਲ ਆਪਾਂ ਜਿਹੜਾ ਘੱਟ ਸੇਕ ਦੇ ਉੱਤੇ ਗਰਮ ਰੱਖਿਆ ਆ, ਬੇਸਣ ਆਪਾਂ ਰਲਾ ਕੇ ਰੱਖ ਲਿਆ। ਤੇ ਹੁਣ ਆਪਾਂ ਪਹਿਲਾਂ ਜਿਹੜੇ ਬੜੇ ਪੱਤੇ ਆ ਉਹਨਾਂ ਦੇ ਆਪਾਂ ਪਕੌੜੇ ਪਹਿਲਾਂ ਤਿਆਰ ਕਰਾਂਗੇ। ਠੀਕ ਆ ਜੀ, ਦੇਖੋ ਚੰਗੀ ਤਰ੍ਹਾਂ ਆਪਾਂ ਫਿਲ ਕਰ ਲਿਆ ਇਹਨੂੰ ਤੇ ਇਸ ਤਰ੍ਹਾਂ ਇਹਨੂੰ ਇੱਧਰੋਂ ਆਪਾਂ ਰੋਲ ਕਰਦੇ ਆਵਾਂਗੇ। ਠੀਕ ਆ ਜੀ, ਦੇਖੋ ਹੈ ਪਾਲਕ ਦੇ ਹੀ ਪਕੌੜੇ ਆ, ਆਲੂ ਵਾਲੇ ਆਪਾਂ ਪਰ ਅਲੱਗ ਤਰੀਕੇ ਨਾਲ ਬਣਾਉਣੇ। ਡੰਡੀ ਇਹਦੀ ਥੋੜੀ ਸਖਤ ਆ, ਇਹਨੂੰ ਆਪਾਂ ਲਾਹ ਦਿੱਤਾ। ਦੇਖੋ ਇੱਦਾਂ ਫੋਲਡ ਕਰਕੇ ਰੱਖ ਲਿਆ ਤੇ ਵੱਡਾ ਪੱਤੇ, ਜਿੰਨੇ ਵੱਡੇ ਪੱਤੇ ਹੈਗੇ ਉਹਨਾਂ ਦੇ ਆਪਾਂ ਇਸ ਤਰ੍ਹਾਂ ਤਿਆਰ ਕਰ ਲੈਣੇ ਪਕੌੜੇ। ਠੀਕ ਆ ਜੀ, ਇੱਕ ਆਪਾਂ ਹੋਰ ਬਣਾ ਕੇ ਦਿਖਾ ਦਿੰਨੇ ਆ। ਦੇਖੋ ਐਨ ਵਧੀਆ ਤਰੀਕੇ ਦੇ ਨਾਲ ਸਾਰੇ ਦੇ ਉੱਤੇ ਆਲੂ ਲਾ ਲੈਣੇ ਆਪਾਂ ਤੇ ਆਲੂ, ਪਿਆਜ਼, ਹਰਾ ਧਨੀਆ ਤੇ ਮਿਰਚ, ਨਮਕ ਸਾਰਾ ਕੁਝ ਆਪਾਂ ਮਿਕਸ ਕੀਤਾ ਹੈ ਸੀ। ਤੇ ਉਹਨੂੰ ਐਦਾਂ ਦੇਖੋ ਸਵਾਰ ਕੇ ਜਿੰਨਾ ਇਹਦੇ ਉੱਤੇ ਲੱਗਦਾ ਆ ਇਹਨੂੰ ਆਪਾਂ ਫਿਲ ਕਰ ਲੈਣਾ। ਇਹਨੂੰ ਵੀ ਉਸੇ ਤਰ੍ਹਾਂ ਆਪਾਂ ਪਹਿਲਾਂ ਇਹਨੂੰ ਇੱਦਾਂ ਚੰਗੀ ਤਰ੍ਹਾਂ ਫਿਲ ਕਰਦੇ ਆ, ਫਿਰ ਇਹਨੂੰ ਉਸੇ ਤਰ੍ਹਾਂ ਰੋਲ ਕਰਦੇ ਆ ਤੇ ਡੰਡੀ ਇਹਦੀ ਜਿਹੜੀ ਆਪਾਂ ਤੋੜ ਦਾਂਗੇ। ਠੀਕ ਆ ਜੀ, ਆਪਾਂ ਚਾਰ ਪੀਸ ਜਿਹੜੇ ਇਸ ਤਰ੍ਹਾਂ ਪਹਿਲਾਂ ਬਣਾ ਕੇ ਤਿਆਰ ਕਰ ਲੈਣੇ ਆ। ਠੀਕ ਆ, ਤੇ ਦੇਖੋ ਡੰਡੀ ਥੋੜੀ ਹਾਰਡ ਵੀ ਆ ਤੇ ਇਹਨੂੰ ਆਪਾਂ ਲਾਹ ਦਿੰਨੇ ਆ ਨਾਲੋਂ ਤੇ ਐਦਾਂ ਹੀ ਰੋਲ ਕਰਕੇ ਆਪਾਂ ਇਹਦੇ ਚਾਰ ਪੀਸ ਤਿਆਰ ਪਹਿਲਾਂ ਕਰ ਲੈਣੇ।
ਤੇ ਲਓ ਜੀ, ਆਪਾਂ ਦੇਖੋ ਦੋ ਬੜੇ ਪੱਤੇ ਸੀ, ਦੋ ਛੋਟੇ ਸੀ, ਚਾਰ ਪੀਸ ਤਿਆਰ ਕਰ ਲਏ। ਬੇਸਣ ਨੂੰ ਫਿਰ ਮਿਕਸ ਕਰ ਲਿਆ ਇੱਕ ਵਾਰੀ, ਬਹੁਤਾ ਪਤਲਾ ਨਹੀਂ ਆਪਾਂ ਕੀਤਾ ਬੇਸਣ ਨੂੰ, ਬਹੁਤਾ ਮੋਟਾ ਵੀ ਨਹੀਂਗਾ। ਤੇ ਹੁਣ ਆਪਾਂ ਚਾਰੇ ਪੀਸ ਇਹਦੇ ਵਿੱਚ ਪਹਿਲਾਂ ਰੱਖ ਕੇ ਚੰਗੀ ਤਰ੍ਹਾਂ ਬੇਸਣ ਇਹਨਾਂ ਉੱਤੇ ਬੇਸਣ ਦੀ ਕੋਟਿੰਗ ਕਰਨੀ ਹੈ ਸਵਾਰ ਕੇ, ਤੇ ਫਿਰ ਇਹਨਾਂ ਨੂੰ ਚੱਕ ਕੇ ਆਪਾਂ ਇੱਕ ਇੱਕ ਨੂੰ ਤੇਲ ਦੇ ਵਿੱਚ ਪਾ ਦਾਂਗੇ। ਦੇਖੋ, ਪਾਲਕ ਉਹੀ, ਆਲੂ ਉਹੀ, ਬੇਸਣ ਉਹੀ, ਬਣਾਉਣ ਦਾ ਤਰੀਕਾ ਆਪਣਾ ਅਲੱਗ ਆ। ਕਿਸੇ ਗੈਸਟ ਨੂੰ ਬਣਾ ਕੇ ਦਵਾਂਗੇ, ਕੋਈ ਜੱਜ ਨਹੀਂ ਕਰ ਸਕਦਾ ਕਿ ਤੁਸੀਂ ਪਾਲਕ ਦੇ ਪਕੌੜੇ ਜਿਹੜੇ ਇਸ ਤਰ੍ਹਾਂ ਬਣਾ ਕੇ ਤਿਆਰ ਕੀਤੇ ਆ। ਤੁਹਾਨੂੰ ਪਤਾ ਵੀ ਆਪਾਂ ਪਾਲਕ ਦੇ ਬਣਾਏ ਆ, ਪਰ ਦੂਸਰਾ ਜਣਾ ਨਹੀਂ ਜੱਜ ਕਰ ਸਕਦਾ। ਬਹੁਤ ਹੀ ਸੋਹਣੇ, ਬਹੁਤ ਹੀ ਟੇਸਟੀ ਇਹ ਜਿਹੜੇ ਪਕੌੜੇ ਐਦਾਂ ਬਣ ਕੇ ਤਿਆਰ ਹੋ ਜਾਂਦੇ ਆ। ਇਹਦੇ ਵਿੱਚ ਤੁਸੀਂ ਆਲੂਆਂ ਦੀ ਜਗ੍ਹਾ ਪਨੀਰ ਪਾਉਣਾ, ਉਹ ਵੀ ਪਾ ਸਕਦੇ ਆ, ਤੇ ਵਿੱਚ ਇਹਦੇ ਸਬਜ਼ੀਆਂ ਪਾਉਣੀਆਂ, ਉਹ ਵੀ ਪਾ ਸਕਦੇ। ਦੇਖੋ, ਇੱਕ ਇੱਕ ਪੀਸ ਚੱਕੀ ਜਾਂਦੇ ਆ ਤੇ ਆਪਾਂ ਤੇਲ ਦੇ ਵਿੱਚ ਪਾ ਦਿੰਨੇ ਆ। ਤੇ ਪਹਿਲਾਂ ਇਹਨਾਂ ਨੂੰ ਆਪਾਂ ਜਿਹੜੇ ਬਣਨ ਦਿੰਨੇ ਆ, ਤੇ ਸੇਕ ਲੱਗ ਗਿਆ, ਇਹਨਾਂ ਨੂੰ ਪਲਟ ਦਿੰਨੇ ਆ। ਤੇ ਫਿਰ ਜਿੰਨੀ ਦੇਰ 'ਚ ਇਹ ਪੱਕਦੇ ਆ, ਉਨੀ ਦੇਰ 'ਚ ਆਪਾਂ ਜਿਹੜੇ ਛੋਟੇ ਪੱਤੇ ਆ ਉਹਨਾਂ ਦੇ ਪਕੌੜੇ ਆਪਾਂ ਤਿਆਰ ਕਰ ਲੈਣੇ ਆ। ਠੀਕ ਆ ਜੀ, ਇੱਕ ਵਾਰੀ ਪਲਟ ਦੇਣਾ ਆ, ਫਿਰ ਇਹਨਾਂ ਨੂੰ ਸੇਕ ਲੱਗਣ ਦਿੰਨੇ ਆ ਹੌਲੀ ਹੌਲੀ ਘੱਟ ਸੇਕ ਤੇ, ਤੇ ਮੀਡੀਅਮ ਸੇਕ ਦੇ ਉੱਤੇ ਆਪਾਂ ਜਿਹੜਾ ਤੇਲ ਰੱਖਿਆ ਆ, ਤੇ ਇਹਨਾਂ ਨੂੰ ਹੌਲੀ ਹੌਲੀ ਪੱਕਣ ਦਿੰਨੇ ਆ ਜਦੋਂ ਤੱਕ ਆਪਾਂ ਦੂਸਰੇ ਤਿਆਰ ਕਰ ਲੈਂਦੇ। ਵੀਡੀਓ ਤੁਹਾਨੂੰ ਪਤਾ ਅਸੀਂ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਦੇ ਆ, ਛੋਟੀ ਜਿਹੀ ਰੱਖ ਕੇ ਬਣਾਉਂਦੇ ਹੁੰਦੇ ਆ। ਦੂਜੀ ਵਾਰੀ ਫਿਰ ਮੈਂ ਪਲਟ ਦਿੱਤਾ ਇਹਨਾਂ ਨੂੰ, ਤੇ ਦੇਖੋ ਪਹਿਲਾਂ ਦੇ ਨਾਲੋਂ ਕਾਫੀ ਜਿਹੜਾ ਇਹਨਾਂ ਦਾ ਕਲਰ ਚੇਂਜ ਹੋ ਗਿਆ ਆ। ਤੇ ਹੁਣ ਜਿਹੜੇ ਛੋਟੇ ਪੱਤੇ ਆਪਣੇ ਕੋਲ, ਉਹਨਾਂ ਦੇ ਉੱਤੇ ਵੀ ਆਪਾਂ ਉਸੇ ਤਰ੍ਹਾਂ ਆਲੂ ਰੱਖਿਆ, ਇਹਨੂੰ ਚੰਗੀ ਤਰ੍ਹਾਂ ਫਿਲ ਕੀਤਾ, ਇੱਕ ਪੱਤਾ ਹੋਰ ਚੱਕਿਆ, ਇਹਦੇ ਉੱਤੇ ਰੱਖ ਦਿੱਤਾ, ਦਬਾ ਦਿੰਨੇ ਆ ਸਾਰੇ ਪੱਤੇ ਦੇ ਉੱਤੇ ਆਲੂ ਜਿਹੜੇ ਚੰਗੀ ਤਰ੍ਹਾਂ ਲੱਗ ਜਾਣ। ਦੇਖੋ ਜੀ, ਫਾਲਤੂ ਡੰਡੀ ਆਪਾਂ ਕੱਟ ਦੇਣੀ ਆ। ਇਸ ਤਰ੍ਹਾਂ ਆਪਾਂ ਤਿਆਰ ਕਰਕੇ ਜਿਹੜੇ ਇਹ ਰੱਖ ਲੈਣੇ ਆ, ਜਦੋਂ ਤੱਕ ਆਪਣੇ ਉਧਰੋਂ ਬਣ ਜਾਣੇ ਆ ਉਹਨਾਂ ਨੂੰ ਕੱਢ ਲਾਂਗੇ ਤੇ ਇਹਨਾਂ ਨੂੰ ਆਪਾਂ ਪਾ ਦੇਵਾਂਗੇ। ਤੇ ਬਸ ਉੱਪਰੋਂ ਦਬਾ ਦਿੰਨੇ ਆ, ਪੂਰੇ ਪੱਤੇ ਦੇ ਵਿੱਚ ਜਿਹੜਾ ਸਾਰਾ ਹੀ ਮਿਸ਼ਰਣ ਆ ਉਹ ਚੰਗੀ ਤਰ੍ਹਾਂ ਲੱਗ ਜਾਵੇ। ਤੇ ਐਸੇ ਤਰ੍ਹਾਂ ਆਪਾਂ ਇਹਨਾਂ ਦੀਆਂ ਡੰਡੀਆਂ ਜਿਹੜੀਆਂ ਸਾਰਿਆਂ ਦੀਆਂ ਲਾਹ ਦੇਣੀਆਂ। ਦੇਖੋ, ਇੱਧਰ ਇਹ ਬਣ ਗਏ ਆ, ਇਹਨਾਂ ਨੂੰ ਆਪਾਂ ਟਿਸ਼ੂ ਤੇ ਕੱਢ ਦਿੰਨੇ ਆ, ਤੇਲ ਐਕਸਟਰਾ ਜਿਹੜਾ ਨਿਕਲ ਜਾਊਗਾ ਇਹਨਾਂ ਦਾ। ਤੇ ਹੁਣ ਆਪਾਂ ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਰੋਲ ਵਾਲੇ ਪਾਲਕ ਦੇ ਪਕੌੜੇ ਜਿਹੜੇ ਬਣ ਕੇ ਆਪਣੇ ਤਿਆਰ ਹੋਏ। ਪਾਲਕ ਦੇ ਰੋਲ ਕਹਿ ਸਕਦੇ ਇਹਨਾਂ ਨੂੰ ਤੁਸੀਂ। ਤੇ ਹੁਣ ਜਿਹੜੇ ਦੂਸਰੇ ਤਿਆਰ ਕੀਤੇ ਸੀ ਉਹਨਾਂ ਨੂੰ ਵੀ ਬਸ ਆਪਾਂ ਉਸੇ ਤਰ੍ਹਾਂ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਐਨ ਕੋਟਿੰਗ ਇਹਨਾਂ ਦੀ ਕਰਨੀ ਆ। ਬਿਲਕੁਲ ਨਹੀਂ ਖੁੱਲਣੇ ਇਹ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣੇ ਆ। ਉਸੇ ਤਰ੍ਹਾਂ ਆਪਾਂ ਬੇਸਣ 'ਚ ਡਿੱਪ ਕਰੀ ਜਾਵਾਂਗੇ, ਤੇਲ 'ਚ ਪਾਈ ਜਾਵਾਂਗੇ, ਤੇ ਸੇਕ ਲੱਗੂਗਾ ਤੇ ਇਹਨਾਂ ਨੂੰ ਆਪਾਂ ਪਲਟ ਦੇਵਾਂਗੇ। ਤੇ ਦੇਖੋ, ਸੇਕ ਇਹਨਾਂ ਨੂੰ ਇੱਕ ਪਾਸੇ ਲੱਗ ਗਿਆ ਆ, ਤੇ ਹੁਣ ਇਹਨਾਂ ਨੂੰ ਆਪਾਂ ਪਲਟ ਦਿੰਨੇ ਆ। ਇਸੇ ਤਰ੍ਹਾਂ ਆਪਾਂ ਉਹਨਾਂ ਨੂੰ ਵੀ ਗੋਲਡਨ ਕਰਕੇ, ਇਹ ਜਿਹੜੇ ਇਹਨਾਂ ਨੂੰ ਵੀ ਆਪਾਂ ਗੋਲਡਨ ਕਰਕੇ ਕੱਢ ਲੈਣਾ। ਇਹ ਵੀ ਆਪਾਂ ਨੂੰ ਪਤਾ ਵੀ ਆਪਾਂ ਪਾਲਕ ਦੇ ਬਣਾਏ ਆ, ਦੂਆ ਜਣਾ ਇਹਨਾਂ ਨੂੰ ਜੱਜ ਨਹੀਂ ਕਰ ਸਕਦਾ।
ਬਹੁਤ ਹੀ ਵਧੀਆ ਟੇਸਟੀ ਕ੍ਰਿਸਪੀ ਵਿੱਚੋਂ ਨਰਮ ਬਣ ਕੇ ਪਕੌੜੇ ਤਿਆਰ ਹੁੰਦੇ। ਵੀਡੀਓ ਤੁਹਾਨੂੰ ਪਤਾ ਅਸੀਂ ਛੋਟੀ ਰੱਖਦੇ ਹੁੰਨੇ, ਸੌਖੇ ਤਰੀਕੇ ਨਾਲ ਬਣਾਉਣੇ ਹੁੰਨੇ ਆ, ਤੇ ਚੰਗੀ ਲੱਗਦੀ ਹੁੰਦੀ ਤਾਂ ਸਪੋਰਟ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਸਾਡੀ ਕਿੱਦਾਂ ਦੀ ਲੱਗੀ ਆ, ਕਿੱਥੋਂ ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਆ, ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਇਹ ਵੀ ਆਪਾਂ ਪਕੌੜੇ ਜਿਹੜੇ ਕੱਢ ਕੇ ਰੱਖ ਲਏ ਟਿਸ਼ੂ ਦੇ ਉੱਤੇ। ਦੇਖੋ ਕਿੰਨੇ ਸੋਹਣੇ ਆਪਣੇ ਪਕੌੜੇ ਬਣ ਕੇ ਤਿਆਰ ਹੋਏ ਆ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਗੀ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਜ਼ਰੂਰ ਕਰਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਕਿੰਨੇ ਸੋਹਣੇ ਜਿੱਦਾਂ ਪੱਤੇ ਸੀ ਉਦਾਂ ਦੇ ਆਪਣੇ ਪਕੌੜੇ ਬਣ ਕੇ ਤਿਆਰ ਹੋ ਗਏ। ਵੱਡੇ ਛੋਟੇ ਜਿੱਦਾਂ ਦੇ ਵੀ ਪੱਤੇ ਸੀ ਨਾ, ਉਸੇ ਤਰ੍ਹਾਂ ਦੇ ਆਪਣੇ ਜਿਹੜੇ ਆ ਆਲੂ ਪਾਲਕ ਦੇ ਪਕੌੜੇ ਬਣ ਕੇ ਤਿਆਰ ਹੋ ਗਏ। ਇਹਨੂੰ ਮੈਂ ਕੱਟ ਕੇ ਤੁਹਾਨੂੰ ਦਿਖਾਉਂਗੀ। ਬਹੁਤ ਹੀ ਸੌਫਟ, ਉੱਪਰੋਂ ਕਰੰਚੀ, ਵਿੱਚੋਂ ਸੌਫਟ ਬਣ ਕੇ ਜਿਹੜੇ ਆਲੂ ਪਾਲਕ ਦੇ ਪਕੌੜੇ ਤਿਆਰ ਹੋਏ ਆਪਣੇ। ਦੇਖੋ ਮੈਂ ਕੱਟ ਕੇ ਦਿਖਾਇਆ, ਬਹੁਤ ਸੋਹਣੇ ਪਕੌੜੇ ਬਣੇ ਆ ਜੀ। ਬਣਾਓ ਤੇ ਖਾਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।